ਪਿੰਡ ਚਿਤੌੜਗੜ ਦੇ ਵਿੱਚ ਦਿਵਾਲੀ ਦੀ ਸ਼ਾਮ ਨੂੰ ਦੋਹਾਂ ਤੇਰਾ ਵਿਚਾਲੇ ਹੋਇਆ ਆਪਸੀ ਝਗੜਾ ਪਟਾਕਿਆਂ ਨੂੰ ਲੈ ਕੇ ਇਹ ਘਟਨਾ ਵਾਪਰੀ, ਜਿਸ ਵਿੱਚ ਚਾਰ ਵਿਅਕਤੀਆਂ ਵੱਲੋਂ ਇੱਕ ਨੌਜਵਾਨ ਨੂੰ ਜਾਨੋਂ ਮਾਰਨ ਦੀ ਕੀਤੀ ਕੋਸ਼ਿਸ਼, ਜਿਸ ਤੇ ਮਹੱਲਾ ਵਾਸੀਆਂ ਨੇ ਅੱਗੇ ਹੋ ਕੇ ਛੁਡਵਾਇਆ ਅਤੇ ਉਸ ਤੋਂ ਬਾਅਦ ਸਿਵਲ ਹਸਪਤਾਲ ਫਤਿਹਗੜ੍ਹ ਚੂੜੀਆਂ ਵਿਖੇ ਦਾਖਲ ਕਰਵਾ ਕੇ ਵਿਅਕਤੀ ਦੀ ਜਾਨ ਬਚਾਈ। ਪਰਿਵਾਰ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਜੀ?
ਜੀ, ਮੇਰਾ ਨਾਮ ਅੰਮ੍ਰਿਤਪਾਲ ਸਿੰਘ ਜੀ।
ਇਹ ਤੁਹਾਡੇ ਸੱਟਾਂ ਲੱਗੀਆਂ, ਇਹ ਕਿੱਥੋਂ ਲੱਗੀਆਂ?
ਇਹ ਭਾਜੀ ਮੇਰਾ ਪਰਿਵਾਰ ਨਾ ਗੁਰਦੁਆਰੇ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ। ਇਹ ਭਾਜੀ ਜਿਹੜੇ ਮੁੰਡਿਆਂ ਨੇ ਮੇਰੇ ਸੱਟਾਂ ਲਾਈਆਂ, ਇਹ ਮੁੰਡੇ ਨਸ਼ੇ ਦੇ ਵਿੱਚ ਧੁੰਦ ਸੀ। ਭਾਜੀ ਇਹਨਾਂ ਨੂੰ ਆਪਾਂ ਕਿਹਾ ਕਿ ਆਹ ਕੰਮ ਯਾਰ ਤੁਸੀਂ ਨਾ ਕਰੋ, ਭਾਜੀ ਫਿਰ ਵੀ ਨਹੀਂ ਹਟੇ, ਪਟਾਕੇ ਚਲਾਈ ਗਏ ਆ। ਭਾਜੀ ਜਦੋਂ ਅਸੀਂ ਕਿਹਾ, ਇਹਨਾਂ ਸਾਨੂੰ ਗਾਲੀ ਗਲੋਚ ਚਾਲੂ ਕਰ ਦਿੱਤੀ ਆ। ਫਿਰ ਭਾਜੀ ਆਪਾਂ ਘਰੋਂ ਘਰੀ ਚੱਲ ਗਏ। ਫਿਰ ਭਾਜੀ ਮੈਂ ਬਾਹਰ ਮੋਟਰਸਾਈਕਲ ਲੈਣ ਗਿਆ, ਲੋਕ ਲੱਗਾ ਸੀ। ਇਹ ਭਾਜੀ ਦੋ ਤਿੰਨ ਜਣੇ ਬੰਦੇ ਆਏ ਆ, ਤਿੰਨ ਭਰਾ ਇਹ ਸਕੇ ਆ, ਇੱਕ ਚੌਥਾ ਪਤਾ ਨਹੀਂ ਕਿਹੜਾ। ਭਾਜੀ ਇਹਨਾਂ ਦਾਤਰਾਂ ਨਾਲ ਮੇਰੇ ਸਿਰ ਤੇ ਹਮਲਾ ਕਰ ਦਿੱਤਾ। ਜਿੱਦਾਂ ਕਿ ਮੇਰੇ ਆਂਢੀਆਂ ਗੁਆਂਢੀਆਂ ਸਾਰੇ ਭੈਣ ਭਰਾ ਮੇਰੇ ਉੱਤੇ ਦੇਖ ਕੇ ਫਿਰ ਮੈਨੂੰ ਬਚਾਇਆ। ਜੀ ਸਰ, ਰਾਤੀ ਵੀ ਗਏ, ਹੁਣ ਵੀ ਲਿਖਾਉਣ ਗਏ ਆ, ਪਰ ਰਿਪੋਰਟ ਲਿਖਾਈ ਹੈ। ਨਹੀਂ, ਅਜੇ ਤਾਂ ਸਰ ਮੁਲਾਜ਼ਮ ਆਏ, ਕਹਿ ਰਹੇ ਸਾਡਾ ਟਾਈਮ ਨਹੀਂ, ਕੋਈ ਨਹੀਂ, ਆਪਾਂ ਆ ਜਾਵਾਂਗੇ ਸ਼ਾਮ ਨੂੰ ਜਾਂ ਸਵੇਰੇ ਆ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਅਸੀਂ ਤੇ ਇਹੋ ਹੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਸਾਡੇ ਤੇ ਹਮਲਾ ਆ, ਇਹਦਾ ਸਾਨੂੰ ਇਨਸਾਫ ਦਿੱਤਾ ਜਾਵੇ।
ਕੀ ਨਾਮ ਜੀ ਸਰ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਸਾਬਕਾ ਸਰਪੰਚ ਹਾਂ।
ਕਿਹੜਾ ਪਿੰਡ ਜੀ?
ਸ਼ਮਸ਼ੇਰਪੁਰ ਜੀ।
ਇਹ ਕੀ ਵਾਕਿਆ ਜਿਹੜਾ ਕੱਲ ਵਾਪਰਿਆ ਜੀ?
ਵਾਕਿਆ ਜੀ, ਸਾਡਾ ਪਰਿਵਾਰ, ਇਹ ਮੇਰਾ ਛੋਟਾ ਬ੍ਰਦਰ ਆ, ਤੇ ਸਾਡਾ ਪਰਿਵਾਰ ਮੱਥਾ ਟੇਕਣ ਜਾਣ ਡਿਆ ਸੀ, ਜਿਵੇਂ ਇਹਨੇ ਦੱਸਿਆ, ਮੈਂ ਤੇ ਘਰ ਸੀ। ਤੇ ਉਹ ਨਸ਼ੇੜੀ ਜਿਹੜੇ ਬੰਦੇ ਸੀ, ਉਹਨਾਂ ਦੇ ਰਾਹ 'ਚ ਘਰ ਪੈਂਦਾ ਵਾ ਤੇ ਉਹ ਹੁੱਲੜਬਾਜ਼ੀ ਕਰਨ ਡਏ ਸੀ ਪਟਾਕੇ ਚਲਾਉਂਦੇ ਚਲਾਉਂਦੇ। ਤੇ ਉਹ ਪਟਾਕੇ ਜਦੋਂ ਸਾਡਾ ਪਰਿਵਾਰ ਆਇਆ ਤੇ ਉਹਨਾਂ ਦੇ ਉੱਤੇ ਉੱਤੇ ਪਟਾਕੇ ਸੁੱਟ ਦਿੱਤੇ ਉਹਨਾਂ ਨੇ। ਤੇ ਇਹਨਾਂ ਨੇ ਵਿਰੋਧ ਕੀਤਾ ਤੇ ਉਹ ਇਸੇ ਚੱਕਰ 'ਚ ਇਹਨਾਂ ਦੇ ਗਲ ਪੈ ਗਏ ਆ। ਤੇ ਮੇਰੇ ਤੋਂ ਆਉਂਦਿਆਂ ਨੂੰ ਮੈਂ ਇਹਨਾਂ ਨੂੰ ਹਟਾਇਆ ਕੋਈ, ਇਹਨਾਂ ਨੂੰ ਘਰ ਭੇਜਿਆ ਤੇ ਇਹ ਜਿਹਦੇ ਅਜੇ ਘਰ ਜਾ ਕੇ ਆਪਣੀ ਮੋਟਰਸਾਈਕਲ ਲਾਉਣ ਡਿਆ ਸੀ, ਮਗਰੋਂ ਜਾ ਕੇ ਇਹਦੇ ਉੱਤੇ ਹਮਲਾ ਕਰਤਾ ਉਹਨੇ ਦਾਤਰ ਲੈ ਕੇ ਤਿੰਨਾਂ ਚੌਂ ਜਣਿਆਂ ਨੇ। ਮੁੜ ਕੇ ਅਸੀਂ
ਕੀ ਮੰਗ ਕਰਦੇ?
ਵੇਖੋ ਜੀ, ਪ੍ਰਸ਼ਾਸਨ ਕੋਲ ਤਾਂ ਅਸੀਂ ਇਹ ਮੰਗ ਕਰਦੇ ਵੀ ਇਨਸਾਫ ਹੋਣਾ ਚਾਹੀਦਾ ਤੇ ਬਣਦੀ ਕਾਰਵਾਈ ਜਿਹੜੀ ਆ, ਉਹ ਕਾਨੂੰਨੀ ਕਾਰਵਾਈ, ਉਹਨਾਂ ਤੇ ਪਰਚਾ ਹੋਣਾ ਚਾਹੀਦਾ। ਇਹੋ ਜਿਹੇ ਜਿਹੜੇ ਆ ਉਹ ਖਤਰਨਾਕ ਜਿਹੜੇ ਆ, ਉਹ ਜੇਲ੍ਹਾਂ 'ਚ ਬੰਦ ਹੋਣੇ ਚਾਹੀਦੇ।
ਜੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤੇ ਅਗਲਾ ਕਦਮ ਤੁਹਾਡਾ ਕੀ ਹੋਏਗਾ?
ਪ੍ਰਸ਼ਾਸਨ ਕਾਰਵਾਈ ਨਹੀਂ ਕਰੂਗਾ ਤਾਂ ਅਸੀਂ ਪ੍ਰਸ਼ਾਸਨ ਦੇ ਖਿਲਾਫ ਜਿਹੜਾ ਧਰਨਾ ਲਾਵਾਂਗੇ। ਮਿਹਰਬਾਨੀ।
ਹਾਂਜੀ ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਜਸਬੀਰ ਕੌਰ ਜੀ।
ਕਿਹੜਾ ਪਿੰਡ ਹੈ ਆਪਣਾ?
ਪਿੰਡ ਸ਼ਮਸ਼ੇਰਪੁਰ।
ਤੇ ਕੀ ਗੱਲਬਾਤ ਜਿਹੜਾ ਝਗੜਾ ਕੱਲ ਹੋਇਆ ਤੇ ਕੀ ਉਸ ਟਾਈਮ ਤੁਸੀਂ ਮੌਕੇ ਤੇ ਮੌਜੂਦ ਹੋ?
ਹਾਂਜੀ ਭਾਜੀ, ਅਸੀਂ ਆਪਣਾ ਪੂਰਾ ਪਰਿਵਾਰ ਹੀ ਅਸੀਂ ਜਾ ਰਹੇ ਸੀ ਗੁਰਦੁਆਰੇ ਮੱਥਾ ਟੇਕਣ। ਅੱਛਾ। ਤੇ ਇਹਨਾਂ ਨੇ ਇਸ ਤਰ੍ਹਾਂ ਪਟਾਕੇ ਸੁੱਟੇ ਸੀ।
ਕੌਣ ਵਿਅਕਤੀ ਸੀ ਜਿਨ੍ਹਾਂ ਵੱਲੋਂ ਪਟਾਕੇ ਸੁੱਟੇ ਗਏ?
ਲਾਗੇ ਸਾਡੇ ਗੁਆਂਢੀ ਸੀ, ਨਸ਼ੇੜੀ ਆ ਮੁੰਡੇ ਉਹ। ਅੱਛਾ। ਹਾਂਜੀ, ਇਹਨਾਂ ਨੇ ਮਨਾ ਕੀਤਾ ਸੀ ਉਹਨਾਂ ਨੂੰ। ਅੱਛਾ। ਤੇ ਉਹਨਾਂ ਮਤਲਬ ਕਿ ਨਸ਼ੇ ਨਾਲ ਰੱਜੇ ਹੋਏ ਸੀ, ਤਿੰਨੇ ਭਰਾ ਹੀ ਤੇ ਇੱਕ ਚਾਰ, ਪਤਾ ਨਹੀਂ ਚੌਥਾ ਕਿਹੜਾ ਸੀ, ਨਹੀਂ ਜਾਣਦੇ ਆਪਾਂ ਉਹਨਾਂ ਨੂੰ।
ਹਾਂਜੀ, ਤੇ ਉਹਨਾਂ ਨੇ ਬਾਅਦ ਵਿੱਚ ਇਹਨਾਂ ਨੇ ਜਦੋਂ ਮਨਾ ਕੀਤਾ ਨਾ, ਫਿਰ ਉਹਨਾਂ ਨੇ ਮਤਲਬ ਕਿ ਦਾਤਰ ਚਲਾਤੇ ਇਹਨਾਂ ਤੇ।
ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਹਾਂਜੀ ਸਰ, ਮੇਰਾ ਨਾਮ ਮਨਦੀਪ ਕੌਰ ਹੈ ਤੇ ਮੈਂ ਇਸੇ ਪਿੰਡ ਦੀ ਰਹਿਣ ਵਾਲੀ ਸੀ ਤੇ ਸਾਰੀ ਫੈਮਿਲੀ ਜਾ ਰਹੇ ਸੀ ਤੇ ਇਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼, ਸਾਰੀ ਗਲੀ ਵਾਲੇ ਇਹਨਾਂ ਨੂੰ ਰੋਕ ਰਹੇ ਸੀ, ਉਹ ਦੂਜੇ ਮੁੰਡੇ ਨਸ਼ਿਆਂ ਨੂੰ ਕਿ ਨਾ ਕਰੋ, ਸਾਰੇ ਕਿਸੇ ਦੇ ਨਾ ਕਿਸੇ ਲੱਗ ਜਾਏਗਾ। ਤੇ ਉਹਨਾਂ ਨੇ ਫਿਰ ਵੀ ਸਾਰਿਆਂ ਦੇ ਰੋਕਣ ਦੇ ਬਾਵਜੂਦ ਵੀ ਸਾਰਿਆਂ ਦੇ ਉੱਪਰ ਪਟਾਕੇ ਬਾਰ-ਬਾਰ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਰਹੇ ਤੇ ਬਾਅਦ ਵਿੱਚ ਸਾਡੇ ਵੀ ਕਰਨ ਦੇ ਨਾਲ ਉਹਨਾਂ ਨੇ ਖਿਲਾਫੀ ਸਾਡੇ ਕਰਨ ਦੇ ਨਾਲ ਵੀ ਕਿ ਮਤਲਬ ਕਿ ਤੁਸੀਂ ਨਾ ਕਰੋ, ਕਿਸੇ ਦੇ ਲੱਗ ਜੇਗੀ, ਤੇ ਉਹਨਾਂ ਨੇ ਇਹਨਾਂ ਦੇ ਉੱਤੇ ਅਟੈਕ ਕਰ ਦਿੱਤਾ ਇਸ ਤਰ੍ਹਾਂ। ਤੇ ਅਸੀਂ ਇਹੀ ਮੰਗ ਚਾਹਾਂਗੇ ਕਿ ਕੋਈ ਕੋਈ ਬਣਦੀ ਕਾਰਵਾਈ, ਇਹਨਾਂ ਨੂੰ ਇਨਸਾਫ ਦਿਲਾਇਆ ਜਾਏ ਜੋ ਵੀ ਇਹਦੇ ਨਾਲ ਕੀਤੀ ਗਈ ਹੈ। Thank you.
ਸ਼ਾਮਾਂ ਦਾ ਟਾਈਮ ਸੀ, ਗੁਰਦੁਆਰੇ ਅਰਦਾਸ ਹੋਣ ਡਈ ਸੀ। ਲੜਾਈ ਹੋਈ ਉੱਥੇ, ਉਹ ਥੜੀ ਤੇ ਬੈਠੇ ਆ, ਉਹ ਪਟਾਕੇ ਚਲਾਉਂਦੇ ਸੀ ਤੇ ਇੰਜ ਪਟਾਕਾ ਸੁੱਟਦੇ ਸੀ ਤੇ ਕਹਿੰਦੇ ਹਾਲੇਲੂਇਆ, ਇੰਜ ਪਟਾਕਾ ਸੁੱਟਦੇ ਸੀ ਤੇ ਕਹਿੰਦੇ ਆਮੀਨ। ਅੱਛਾ, ਲੜਾਈ ਹੋਈ, ਉਹ ਗੁਰਦੁਆਰੇ ਆਉਣ ਡਏ ਸੀ, ਗੁਰਦੁਆਰੇ ਉਹ ਜਾਣ ਲੱਗੇ ਸੀ, ਆ ਜਿਹੜੀ ਬੂਟੀ ਇੱਥੇ ਆ, ਤੇ ਇਹਨਾਂ ਨੇ ਪਟਾਕਾ ਚਲਾਇਆ, ਉਹਦੇ ਵੱਲ ਸੁੱਟਤਾ ਤੇ ਮੁੜ ਕੇ ਲੜਾਈ ਹੋ ਗਈ ਆ। ਲੜਾਈ ਹੋ ਗਈ ਆ ਤੇ ਇਹ ਉਧਰ ਵਾਲੇ ਵੀ ਉਹ ਛਡਾਉਣ ਡਏ ਸੀ। ਉਹ ਆਪਣੇ ਘਰ ਚਲ ਗਏ ਆ, ਇਹ ਆਪਣੇ ਘਰ ਚਲ ਗਏ। ਇੱਥੇ ਮੁੰਡਾ ਖਲੋਤਾ ਵਾ, ਇੱਥੋਂ ਉੱਥੋਂ ਆਏ ਆ ਭੱਜੇ ਤੇ ਉਹਦੇ ਸਿਰ ਤੇ ਦਾਤਰ ਮਾਰਤਾ ਵਾ, ਉਹ ਇੱਥੇ ਡਿੱਗ ਗਿਆ ਵਾ ਤੇ ਫਿਰ ਉਹਨੂੰ ਚੁੱਕ ਚੱਕ ਕੇ ਤੇ ਠਾ ਲਿਆ ਸੀ। ਆਹ ਗੱਲ ਹੋਈ ਆ।
ਹਾਂਜੀ ਜੀ, ਵਾਰਦਾਤ ਦੇ ਵਿੱਚ ਕੀ
ਅਸੀਂ ਤੇ ਭਾਜੀ ਉਹ ਵੇਖਿਆ ਕਿ ਦਾਤਰ ਲੈ ਕੇ ਇੱਕ ਜਣਾ ਦਾਤਰ ਲੈ ਕੇ ਆਇਆ, ਇੱਕ ਜਣਾ ਡੰਡਾ ਲੈ ਕੇ ਆਇਆ। ਆਉਂਦਿਆਂ ਹੀ ਇਹਨੇ ਇੱਕ ਨੇ ਸਿਰ 'ਤੇ ਮਾਰਿਆ ਦਾਤਰ ਤੇ ਦੋ ਦਾਤਰ, ਇੱਕ ਧੌਣ ਤੇ ਮਾਰਿਆ ਤੇ ਇੱਕ ਬਾਂਹ ਤੇ ਮਾਰਿਆ ਤੇ ਉਹ ਡਿੱਗ ਗਿਆ।
ਮੁੜ ਕੇ ਡਿੱਗੇ ਨੂੰ ਮਾਰੀ।
ਡਿੱਗੇ ਨੂੰ ਫਿਰ ਸੋਟਿਆਂ ਨਾਲ ਚੰਬੀ ਗਏ।
ਉਹ ਤੇ ਮੁੰਡਾ ਨਾ ਠਾਲਦਾ ਨਾ ਗੁੱਗੂ ਨਾ ਮਾਰ।
ਇਹ ਵਿਚਾਰੇ ਛਡਾਉਣ ਚ ਫਸ ਗਏ ਆ, ਆ ਕੇ ਤੇ ਡਹਿ ਪਏ ਉਹਨਾਂ ਨੂੰ ਕੁੱਟਣ।
ਇਹਦੇ ਗੁਰਦੁਆਰੇ ਜਾਂਦੇ ਹੀ ਮੱਥਾ ਟੇਕਣ।
ਪਟਾਕੇ ਚਲਾ ਕੇ ਸੁੱਟਦੇ ਸੀ, ਸਾਰਿਆਂ ਦੀ ਚੜਾਈ ਜਾਂਦੇ ਆ।
ਤੇ ਮੈਂ ਕੀ
ਮੈਨੂੰ ਵੀ ਆਂਦੇ ਆ, ਚਾਰ ਜਣੇ ਸੀ। ਤੇ ਮੈਨੂੰ ਵੀ ਆਂਦੇ, ਭਾਬੀ ਪਟਾਕੇ, ਮੈਂ ਕਿਹਾ ਮੇਰੇ ਤੇ ਨਾ ਸੁੱਟਿਓ।
ਕੀ ਕੀ ਨਾਮ ਜਿਹੜੇ ਚਾਰ ਜਣੇ?
ਗੋਪਾ, ਸੁੱਖ ਤੇ ਸਾਜਣ, ਤੇ ਇੱਕ ਦਾ ਨਹੀਂ ਜੇ ਪਤਾ, ਇੱਕ ਬੇਟੇ ਦਾ ਨਹੀਂ ਸਾਡੇ। ਤਿੰਨੇ ਭਰਾ ਹੀ ਆ ਇਕੱਠੇ।
ਨਾਵਾਂ ਦਾ ਵੀ ਨਹੀਂ ਪਤਾ।
ਰੱਜੇ ਹੀ।
ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਇਹ ਕਿੰਨਾ ਨਾਲ ਸਾਡੀ ਲੜਾਈ ਹੋਈ ਤੇ ਕਿੰਨਾ ਨੂੰ ਮਾਰਤਾ ਤੇ ਕਿਹਨੂੰ ਮਾਰਤਾ।
ਇਹਦਾ ਮੇਰਾ ਨਾਮ ਬਲਵਿੰਦਰ ਕੌਰ।
ਕਿਹੜਾ ਪਿੰਡ ਜੀ ਆਪਣਾ?
ਚਿਤੌੜਗੜ੍ਹ ਹੀ।
ਤੇ ਕੀ ਕੱਲ ਜਿਹੜਾ ਝਗੜਾ ਆਇਆ ਵਾ, ਕੀ ਉਹ ਕਿਸ ਤਰ੍ਹਾਂ ਝਗੜਾ ਆਇਆ ਤੁਹਾਡਾ?
ਝਗੜਾ ਭਾਜੀ ਪਟਾਕਿਆਂ ਤੋਂ ਹੋਇਆ ਆ। ਉਧਰੋਂ ਮੁੰਡਾ ਆਇਆ ਪੱਪੂ ਦਾ ਭਰਾ, ਉਹ ਲੰਘਦੇ ਜਾਣ ਨਿਆਣੇ ਪਟਾਕੇ ਚਲਾਉਂਦੇ ਤੇ ਉਹਨਾਂ ਕੋਲ ਗੰਦੀਆਂ ਗਾਲਾਂ ਕੱਢੀਆਂ ਮਾਵਾਂ ਭੈਣਾਂ ਦੇ। ਤੇ ਕੋਈ ਗੱਲ ਨੀ, ਉਹ ਗੱਲ ਤੋਂ ਹੋਈ, ਮੁੜ ਕੇ ਸਾਰੇ ਆ ਕੇ ਪੈ ਗਏ ਮੇਰੇ ਮੁੰਡੇ ਨੂੰ। ਮੇਰੇ ਮੁੰਡੇ ਨੂੰ ਬੜਾ ਘਚੋਲਿਆ, ਕੁੱਤੇ ਵਾਂਗੂ ਘਚੋਲਿਆ ਮੇਰੇ ਵੱਡੇ ਮੁੰਡੇ ਨੂੰ।
ਤੇ ਜਿਨ੍ਹਾਂ ਦੇ ਸੱਟ ਲੱਗੀ ਹੈ, ਜਿਨ੍ਹਾਂ ਦੇ ਦਾਤਰ ਮਾਰਿਆ, ਉਹ ਕਿਹਨੇ ਮਾਰਿਆ?
ਉਹ ਮੈਨੂੰ ਇੰਨਾ ਪਤਾ ਨਹੀਂ, ਮੈਂ ਤੇ ਗੁਰਦੁਆਰੇ ਗਈ ਆ ਨਾ, ਕਿੱਥੋਂ ਮਾਰੇ ਦਾਤਰ ਕੋਲ ਹੈ ਹੀ ਨਹੀਂ। ਦਾਤਰ ਤੇ ਭਾਲੇ ਦੀ ਘਰ ਦੀ ਲਈ ਫਿਰਦੀ।
ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਜੇ?
ਮੰਗ ਕਰਦੇ, ਧੱਕਾ ਕਰਨ ਦੇ ਆ, ਗਰੀਬ ਵੇਖ ਕੇ ਉਡਾਉਣ ਦੇ ਆ। ਅਸੀਂ ਗਰੀਬ ਆ ਬੰਦੇ, ਅਸੀਂ ਕਾਹਦੇ ਚ ਬੰਦਾ ਮੇਰੇ ਸਿਰ ਤੇ ਹੈ ਨਹੀਂ ਜੇ, ਮੁੰਡਿਆਂ ਦਾ ਪਿਓ ਹੈ ਨਹੀਂ ਆ। ਅਸੀਂ ਤਾਂ ਉਹਨਾਂ ਪੁੱਛੋ ਕੋਈ ਦੁਸ਼ਮਣੀ ਹੈਗੀ ਸਾਡੀ ਇਹਨਾਂ ਨਾਲ?
ਜਿਨ੍ਹਾਂ ਬੱਚਿਆਂ ਦਾ ਝਗੜਾ ਆਇਆ, ਉਹ ਕਿੱਥੇ ਹੈ ਇਸ ਟਾਈਮ?
ਉਹ ਇਸ ਤਰ੍ਹਾਂ ਹੀ ਆ ਕਿ ਇਹਨਾਂ ਤੇ ਪਰਚਾ ਕਰਾਇਆ ਆ।
ਕੀ ਕਹਿਣਾ ਚਾਹੋਗੇ ਤੁਸੀਂ?
ਕਹਿਣਾ ਕੀ ਹੈ ਜਨਾਬ, ਜੇ ਝਗੜਾ ਹੋਇਆ, ਜੇ ਐਮਐਲਆਰ ਆਈ ਦੀ ਹੈ, ਐਮਐਲਆਰ ਆ ਲੈਣ ਦਿਓ ਤੇ ਜੋ ਬਣਦੀ ਕਾਰਵਾਈ ਆਪਾਂ ਉਹ ਕਰ ਦਿਆਂਗੇ।
ਅੱਛਾ ਜੀ, ਉਹ ਪਰਿਵਾਰ ਵੱਲੋਂ ਇਹ ਕਿਹਾ ਗਿਆ ਵੀ ਹੁਣ ਤੱਕ ਕੋਈ ਪੁਲਿਸ ਪ੍ਰਸ਼ਾਸਨ ਹਸਪੀਟਲ ਵਿੱਚ ਬਿਆਨ ਲੈਣ ਵਾਸਤੇ ਨਹੀਂ ਪਹੁੰਚੇ।
ਬਿਆਨ ਐਮਐਲਆਰ ਆਊਗੀ ਤੇ ਬਿਆਨ ਲੈਣ ਜਾਵਾਂਗੇ, ਬਿਆਨ ਮੇਰਾ ਸੰਦਰ ਜਿਹੜਾ ਮਾਰਿਆ
ਅੱਛਾ, ਜੋ ਵੀ
ਜੋ ਬਣਦੀ ਕਾਰਵਾਈ ਅਸੀਂ ਕਰ ਦਿਆਂਗੇ। ਸਾਡੇ ਰਾਤੀ ਝਗੜਾ ਹੋਇਆ ਵਾ, ਅਜੇ ਤੱਕ ਡਾਕਟਰਾਂ ਨੇ ਮੈਨੂੰ ਲੱਗਦਾ ਵੀ ਉਹਦਾ ਮੈਡੀਸਨ ਵਗੈਰਾ ਕਰ ਰਹੇ ਹੋਣੇ ਆ।
ਠੀਕ ਹੈ ਜੀ।
ਮੈਨੂੰ ਜਿੱਥੋਂ ਤੱਕ ਪਤਾ।
ਠੀਕ ਹੈ ਜੀ।
ਤੇ ਕੋਈ ਗੱਲ ਨਹੀਂ, ਜੋ ਬਣਦੀ ਕਾਰਵਾਈ ਕਰਾਂਗੇ ਮਹਾਰਾਜ, ਨਾਲ ਹੀ ਕਿਹੜੀ ਗੱਲ ਹੈ।
ਠੀਕ ਹੈ ਜੀ, ਧੰਨਵਾਦ ਜੀ।